ਤੇ ਗੋਰਾ ਸਿੱਧੂ ਜੀ, ਇਹਨਾਂ ਵੱਲੋਂ ਕਹਿੰਦੇ ਬੈਸਟਾਂ ਨੂੰ ਜੋ 11-11,000 ਰੁਪਇਆ ਕਬੱਡੀ ਓਪਨ ਦੇ ਬੈਸਟਾਂ ਨੂੰ ਦਿੱਤਾ ਜਾਣਾ। ਲਖਵੀਰ ਆਸਟ੍ਰੇਲੀਆ ਤੇ ਗੋਰਾ ਸਿੱਧੂ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਗੱਦੀ ਖੇੜੀ ਵਾਲਿਓ, ਲਾਈਏ ਸੱਟ ਵੀਰੇ। ਕੋਟਲੀ ਦੀ ਟੀਮ ਰੋਡ ਵਾਲੇ ਪਾਸੇ ਤੇ ਗੱਦੀ ਖੇੜ ਦੀ ਟੀਮ ਜਿਹੜੀ ਚਲੀ ਗਈ ਹੈ ਮੇਰੇ ਵੀਰੋ, ਇਸ ਵੇਲੇ ਪਿੰਡ ਵਾਲੇ ਪਾਸੇ ਹੈ। ਧੰਨ ਧੰਨ ਖੁਦਾ ਜੀ ਭਗਤ ਅਰਜਨ ਦਾਸ ਕੁਟੀਆਂ ਔਰ ਭਗਤ ਤੁਲਸੀਦਾਸ, ਭਗਤ ਅਮਰ ਮੁਨੀ ਜੀ, ਭਗਤ ਅਰਜਨ ਦਾਸ ਖੁਦਾ ਜੀ ਮਹਾਰਾਜ। ਇੱਕ ਵਾਰੀ ਸਾਰੀ ਸੰਗਤ ਜ਼ੋਰਦਾਰ ਤਾੜੀਆਂ ਮਾਰ ਦਿਓ ਮਹਾਂਪੁਰਸ਼ਾਂ ਦੇ ਲਈ ਮੇਰੇ ਵੀਰੋ। ਕਹਿੰਦੇ ਕਿਰਪਾ ਸੱਚੇ ਪਾਤਸ਼ਾਹ ਦੀ। ਹਰਭਜਨ ਜਲਾਲ ਗਰਾਊਂਡ 'ਚ ਆ ਜਾਵੇ, ਬਾਲਾ ਆਖਰਿਆ ਵੈਸੇ ਹਰਬਚਨ ਆ ਵੀਰੇ, ਹਰਬਚਨ ਜਲਾਲ ਜਿਹੜਾ ਗਰਾਊਂਡ ਦੇ 'ਚ ਆ ਜਾਵੇ ਜਿੱਥੇ ਵਾਂਸ ਹੁੰਦਾ। ਗੱਦੀ ਖੇਡ ਦੀ ਟੀਮ ਪਿੰਡ ਵਾਲੇ ਪਾਸੇ ਹੈ ਤੇ ਕੋਟਲੀ ਦੀ ਟੀਮ ਮੇਰੇ ਮਿੱਤਰੋ ਇਹ ਚਲੀ ਗਿਆ ਰੋਡ ਵਾਲੇ ਪਾਸੇ। ਫਾਈਨਲ ਮੈਚ ਸ਼ੁਰੂ ਹੋਣ ਲੱਗਿਆ ਹੈ। ਕਿਹੜੀ ਟੀਮ ਜਿੱਤਦਾ ਝੰਡਾ ਗੱਡੇਗੀ, ਕਿਹੜੀ ਟੀਮ 51,000 ਲਿਆਂਦੀ ਹੈ। ਸਾਡੇ ਰਿੱਕੀ ਕੈਨੇਡਾ, ਗੁਰਪ੍ਰੀਤ ਕੈਨੇਡਾ ਤੇ ਸੰਦੀਪ ਕੈਨੇਡਾ ਵੱਲੋਂ 51,000 ਪਹਿਲਾ ਇਨਾਮ ਦਿੱਤਾ ਜਾਣਾ ਤੇ ਸਰਦਾਰ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ 41,000 ਰੁਪਇਆ ਜਿਹੜਾ ਹੈ ਆ ਓਪਨ ਦਾ ਦੂਜਾ ਇਨਾਮ ਹੈ। ਬੈਸਟਾਂ ਨੂੰ 11-11,000।
ਇਧਰ ਪਹਿਲੀ ਰੇਡ ਫਾਈਨਲ ਮੈਚ ਦੀ ਪੈ ਗਈ ਆ ਪੰਕਜ ਬਡਾਲੇ ਦੀ ਧਰਤੀ ਦਾ ਤੇ ਕੋਟਲੀ ਵਾਲਾ। ਪਹਿਲੀ ਰੇਡ ਤੇ ਖੜਕਾ ਦੜਕਾ।
ਆਹ ਪਹਿਲੀ ਰੇਡ ਤੇ ਖੜਕਾ ਦੜਕਾ ਹੋ ਗਿਆ ਮੇਰੇ ਵੀਰੋ। ਚਰਨੀ ਰਾਏ ਧਰਾਣੇ ਦਾ ਨਾਲ ਨਾਲ ਪਰਛਾਵੇਂ ਚੱਲਦੇ ਆ ਮੇਰੇ ਮਿੱਤਰੋ। ਇੱਕ ਪਾਸੇ ਹੁਣ ਕਹਿੰਦੇ ਵੀ ਭੋਲੂ ਖੜਾ, ਆਹ ਦੇਖਦੇ ਆ।
ਬਾਈ ਸ਼ਾਲ ਵਾਲਿਆ ਬਹਿ ਜਾ, ਆਹ ਵੇਖ ਕਿੰਨੇ ਜਾਣੇ ਖੜੇ ਆ ਤੁਹਾਨੂੰ ਵੇਖਣ ਆਏ, ਬਹਿ ਜਾ।
ਲਓ ਸੰਨੀ ਗਰਾਵੜ ਵਾਲਾ ਇਸ ਵੇਲੇ ਟੱਕਰ ਸਿਰੇ ਦੀ, ਪਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਚਰਨੀ ਰਾਏ ਧਰਾਣੇ ਵਾਲਾ। ਅਗਲੀ ਰੇਡ ਪਾਉਣ ਲਈ ਪ੍ਰਦਮਨ ਆ ਗਿਆ ਢੋਲੀ ਵਾਲਾ ਮੇਰੇ ਵੀਰੋ। ਲਾ ਮਨਜੀਤ ਨੇ ਕੋਸ਼ਿਸ਼ ਕੀਤੀ ਸੀ, ਲਾ ਪ੍ਰਦਮਨ ਕਬੱਡੀ ਪਾ ਲਿਆ, ਢੋਲੀ ਪਿੰਡ ਹੈ ਇਸ ਵੇਲੇ ਰੋਹਤਕ ਦਾ ਇਲਾਕਾ ਮੁੰਡੇ ਦਾ। ਕੋਟਲੀ ਵਾਲਿਆ ਇੱਕ ਜੱਫਾ ਲਾ ਨੌਜਵਾਨਾਂ, ਚਾਰ ਜੱਫੀ ਤਿਆਰ ਫੁਰ ਤਿਆਰ ਨੇ। ਇਧਰਲੀ ਸਾਈਡ ਚਾਰਾਂ ਵਿੱਚੋਂ ਬੋਲਿਆ ਹੋਇਆ ਧਾਵਾ ਤੇ ਨੰਬਰ ਜਿਹੜਾ ਹੈ ਉਹ ਰੇਡਰ ਦੇ ਖਾਤੇ ਜੁੜਦਾ ਹੋਇਆ। ਅਗਲੀ ਰੇਡ ਚਰਨੀ ਆ ਗਿਆ, ਰਾਮਾ ਸਾਹਿਬ ਕਰੋ ਗੱਲ।
ਲਓ ਚਰਨੀ ਰਾਏ ਧਰਾਣੇ ਵਾਲਾ ਰੇਡ ਪਾਉਣ ਦੇ ਲਈ ਇਸ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਆ ਮੇਰੇ ਵੀਰੋ। ਆਓ ਖੇਡ ਮੈਦਾਨ ਵਿੱਚ ਇੱਕ ਪਾਸੇ ਮੋਹਿਤ ਹੈ, ਆਓ ਸਾਹਮਣੇ ਮਨਜੀਤ ਕੋਸ਼ਿਸ਼ ਕਰਦਾ ਹੋਇਆ ਪਰ ਪੁਆਇੰਟ ਲੈ ਕੇ ਚਰਨੀ ਰਾਏ ਧਰਾਣੇ ਵਾਲਾ ਵਾਪਸ ਮੁੜਦਾ ਹੋਇਆ। ਜਦ ਪਹਿਲਾ ਸੈਮੀ ਹੋਇਆ ਤੇ ਆ ਮੁੰਡੇ ਨੇ ਬਹੁਤ ਤਗੜੀਆਂ ਤਗੜੀਆਂ ਕਬੱਡੀਆਂ ਪਾਈਆਂ। ਲਓ ਸਾਹਮਣੇ ਪ੍ਰਦਿਉਮਨ ਨਾਮ ਹੈ, ਕੌਡੀ ਦੇ ਮੈਦਾਨ 'ਚ ਵਾਧਾ ਹੋਇਆ। ਚਾਰ ਜਾਫੀ ਹੈ, ਮਾਖੇ ਵਾਲੀਆ ਸ਼ਰਮਾ, ਕੋਟਲੀ ਦਾ ਜੀਤ ਹੈ, ਪਰ ਆਓ ਵੇਖੋ ਕੀਤੀ ਕੋਸ਼ਿਸ਼, ਪਰ ਪੁਆਇੰਟ ਇਸ ਵੇਲੇ ਪ੍ਰਦਿਉਮਨ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਲਾ ਚਰਨੀ ਰਾਏ ਧਰਾਣੇ ਵਾਲਾ ਮੇਰੇ ਵੀਰੋ, ਮੁੰਡੇ ਹਰਿਆਣੇ ਵਾਲੇ ਚੋਟੀ ਚੋਟੀ ਦੇ ਰੇਡਰ ਢੱਕਦੇ ਐ। ਇੱਕ ਪਾਸੇ ਸੰਨੀ ਗਰਾਵੜ ਵਾਲਾ ਭੋਲੂ ਖੜਾ ਹੈ, ਮਨਜੀਤ ਖੜਾ ਹਰਿਆਣੇ ਵਾਲਾ, ਕੌਣ ਜੱਫੇ ਲਾਵੇਗਾ ਇਸ ਵੇਲੇ? ਭੋਲੂ ਆ ਬੱਲੇ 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 ਸੰਨੀ ਗਰਾਵੜ ਵਾਲਾ, ਹਾਂ ਹਾਂ
ਇਹ ਆ ਸੰਨੀ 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 ਗਰਿਆਵੜ ਵਾਲਾ, ਸੰਨੀ
ਚਰਨੀ ਰਾਏ ਧਰਾਣੇ ਦਾ, ਸੰਨੀ ਗਰਾਵੜ ਦਾ, ਟੱਕਰ ਸਿਰੇ ਦੀ। ਏ ਇੱਥੇ ਰੱਖ। ਆਉਂਦਾ ਨਜ਼ਾਰਾ ਅਲੀ ਕੇ ਵਾਲਿਓ, ਮਾਰ ਦੋ ਤਾੜੀਆਂ। ਪ੍ਰਦਮਨ ਆ ਗਿਆ ਬਾਈ, ਛੇੜ ਕਹਾਣੀ।
ਲਓ ਸਾਹਮਣੇ ਪ੍ਰਦਿਉਮਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਹਿਲਾਂ ਸੰਨੀ ਗਰਾਵੜ ਵਾਲਾ ਹੈ, ਬਹੁਤ ਵਧੀਆ ਜਾਫੀ ਹੈ, ਆ ਵੀ ਰੇਡਰ ਚੋਟੀ ਦਾ। ਇਹ ਪ੍ਰਦਿਉਮਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ, ਪਰ ਮਾਖੇ ਵਾਲੀ ਹੈ। ਪਰ ਸਾਹਮਣੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਗੋਸ਼ਾ ਰੌਂਤੇ ਵਾਲਾ, ਜ਼ਿਲ੍ਹੇ ਮੋਗੇ ਵਾਲਾ, ਫੌਜੀ ਦੇ ਪਿੰਡਾਂ ਦਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਚਾਰ ਜਾਫੀ ਹੈ, ਗੱਦੀ ਖੇੜੀ, ਬੜਾ ਲੰਬਾ ਪੈਂਡਾ ਤੈਅ ਕਰਕੇ ਪੁੱਜੇ ਹੋਏ ਖਿਡਾਰੀ। ਬੈਸਟਾਂ ਨੂੰ 11-11 ਹਜ਼ਾਰ ਦੇ ਕੇ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਇੱਕ ਪਾਸੇ ਪੈਂਦੀ ਹੋਈ ਕਬੱਡੀ ਉੱਪਰ ਚਾਰ ਤਿਆਰ ਹੈ। ਭਗਤੇ ਵਾਲਾ ਸੁਖੀ ਹੈ, ਪੁਆਇੰਟ ਰੇਡਰ ਦਾ ਪ੍ਰਦਿਉਮਨ।
ਲਾ ਪ੍ਰਦਮਨ ਆ ਗਿਆ ਹਰਿਆਣੇ ਵਾਲਾ ਮੇਰੇ ਵੀਰੋ, ਗੱਦੀ ਖੇੜੀ ਪਿੰਡ ਵਾਲਾ। ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਕੋਟਲੀ ਵਾਲਾ ਜੀਤ ਤਿਆਰ ਹੈ ਔਰ ਮੱਖੇ ਵਾਲੀ ਹੈ ਸ਼ਰਮਾ ਤਿਆਰ ਹੈ ਮੇਰੇ ਮਿੱਤਰੋ, ਕਿ ਜਿਹੜਾ ਤੀਰ ਨਿਸ਼ਾਨੋਂ ਖੁੰਝ ਜੇ ਉਹ ਕਰ ਹਥਿਆਰ,
ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਅਗਲੀ ਕਬੱਡੀ ਪਾਉਣ ਦੇ ਲਈ ਚਰਨੀ ਰਾਏ ਧਰਾਣੇ ਦੀ ਧਰਤੀ ਦਾ ਕਬੱਡੀ ਦੇ ਮੈਦਾਨ 'ਚ ਵਾਧਾ ਹੋਇਆ। ਚਾਰ ਜਾਫੀ ਬੜੇ ਤਿਆਰ ਹੈ। ਸੰਨੀ ਗਰਾਵੜ ਵਾਲਾ ਚੋਟੀ ਦਾ ਜਾਫੀ ਹੈ ਔਰ ਚਾਰਾਂ ਉੱਪਰ ਧਾਵਾ ਬੋਲ ਦਿੱਤਾ ਹੈ ਨੌਜਵਾਨ ਰਾਏ ਧਰਾਣੇ ਦੀ ਧਰਤੀ ਦਾ। ਪਰ ਸਾਹਮਣੇ ਪੁਆਇੰਟ ਜਿਹੜਾ ਰੇਡਰ ਦੇ ਖਾਤੇ।
ਲਾ ਅਗਲੀ ਰੇਡ ਕਹਿੰਦੇ ਪ੍ਰਦਮਨ ਭਾਰ ਹੈ ਮੇਰੇ ਮਿੱਤਰੋ। ਐਂਡ ਗੱਜ ਚੌੜੀ ਛਾਤੀ ਹੈ, ਬੇਲਣਿਆਂ ਵਰਗੇ ਪੱਟ ਹੈ, ਮੁੰਡਾ ਕਹਿੰਦੇ ਕੰਧ ਵਰਗਾ ਕਬੱਡੀਆਂ ਪਾਉਂਦਾ ਮੇਰੇ ਵੀਰੋ। ਇਸ ਲਈ ਕਬੱਡੀ ਦੇ ਮੈਦਾਨ ਵਿੱਚ ਕੋਟਲੀ ਵਾਲਾ ਜੀਤ ਤਿਆਰ ਹੈ, ਮਹਾਨ ਜਾਫੀ ਹੈ ਖੇਡ ਕਬੱਡੀ ਦਾ। ਇੱਕ ਪਾਸੇ ਮੱਖੇ ਵਾਲੀ ਹੈ ਸ਼ਰਮਾ ਤਿਆਰ ਹੈ, ਹਰਿਆਣੇ ਤੇ ਪੰਜਾਬ ਦੀ ਟੱਕਰ ਹੈ। ਆਹ ਮੁੰਡਾ ਲਾਲਾ ਮਾਰਦਾ, ਪ੍ਰਦਮਨ ਢੋਲੀ ਵਾਲਾ ਰੋਹਤਕ ਦਾ ਇਲਾਕਾ ਹੈ। ਇਸ ਲਈ ਤਗੜਾ ਪੁਆਇੰਟ ਜੋੜਦਾ ਹੋਇਆ, ਪਸੀਨਾ ਆ ਰਿਹਾ ਰਾਏ ਧਰਾਣੇ ਵਾਲੇ ਚਰਨੀ ਨੂੰ। ਰਾਮਾ ਸਾਹਿਬ ਕਰੋ ਖਾ ਸਿਫਤ ਮੁੰਡੇ ਦੀ।
ਲਓ ਸਾਹਮਣੇ ਚਰਨੀ ਰਾਏ ਧਰਾਣੇ ਵਾਲਾ ਵਧਿਆ ਹੋਇਆ ਹੈ ਕਿ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਚਰਨੀ ਰਾਏ ਧਰਾਣੇ ਵਾਲਾ ਅੱਜ ਦੇ ਸਮੇਂ ਦਾ ਟੌਪਰ ਖਿਡਾਰੀ ਹੈ। ਲਵੀ ਅਲੀ ਕਿਆਲੋ ਮੁਬਾਰਕਬਾਦ ਹੈ, ਅੱਜ ਸਾਰੇ ਸਿਰੇ ਦੇ ਖਿਡਾਰੀ ਖੇਡੇ ਆ ਤੁਹਾਡੇ ਨਗਰ ਵਿੱਚ। ਇਸ ਵੇਲੇ ਪ੍ਰਦਮਨ ਕਬੱਡੀ ਪਾ ਰਿਹਾ ਹੈ। ਇਧਰਲੀ ਸਾਈਡ ਕੌਣ ਜਫਾ ਲਾਵੇਗਾ ਖੇਡ ਮੈਦਾਨ ਵਿੱਚ?
ਕਿ ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਲਿਖੀ ਗੱਲ ਰਾਜੇ ਖੇਲੇ ਦੀ, ਆਹ ਸਿੱਧੀ ਧੋ ਕਾਲਜੇ ਪਾਉਂਦੀ। ਆ ਗਿਆ ਗੋਸ਼ਾ ਰੌਂਤੇ ਵਾਲਾ, ਇਹ ਵੀ ਮੁੰਡਾ ਕਹਿੰਦੇ ਅੱਜ ਦੇ ਸਮੇਂ ਦਾ ਐਨ ਚੋਟੀ ਦਾ ਰੇਡਰ ਹੈ, ਬੜਾ ਤੇਜ਼ ਰੇਡਰ ਹੈ। ਥਾਪੀ ਮਾਰਤੀ ਹੈ ਪੱਟ ਦੇ ਉੱਪਰ। ਸੰਨੀ ਗਰਾਮੜ ਵਾਲਾ ਤਿਆਰ ਹੈ, ਮਨਜੀਤ ਤਿਆਰ ਹੈ, ਭੋਲੂ ਗੱਦੀ ਖੇੜੀ ਵਾਲਾ ਤਿਆਰ ਮੇਰੇ ਮਿੱਤਰੋ। ਕੌਣ ਜਫਾ ਲਾਵੇਗਾ ਪਈ ਹੋਈ ਰੇਡ ਦੇ ਉੱਪਰ? ਹਰਿਆਣੇ ਤੇ ਪੰਜਾਬ ਦੀ ਟੱਕਰ ਹੈ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਲੈ ਵੀ ਗਰਾਵੜ ਵਾਲਿਆ, ਆ ਸੰਨੀ ਗਰਾਵੜ ਵਾਲਾ ਤੇ ਗੋਸ਼ਾ ਰੌਂਤੇ ਵਾਲਾ, ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰ ਦਿਓ। ਰੇਡ ਪੈਂਦੀ ਬਾਈ ਕਰ ਜੇਕਰ।
ਲਓ ਸਾਹਮਣੇ ਪੰਕਜ ਬੜਾਲੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਭਗਤ ਅਰਜਨ ਦਾਸ ਜੀ ਦੀ ਬਹੁਤ ਵੱਡੀ ਕਿਰਪਾ ਹੈ ਇਸ ਪਿੰਡ ਤੇ ਇਸ ਇਲਾਕੇ ਤੇ ਵੱਡਾ ਮੇਲਾ ਹੋਇਆ ਹੈ। ਟੌਪ ਟੌਪ ਦੇ ਖਿਡਾਰੀ ਪੁੱਜੇ ਆ। ਬਡਾਲੇ ਵਾਲਾ ਇੱਕ ਪਾਸੇ ਮਾਖੇ ਵਾਲੀਆ ਪੰਡਤ ਕਰਦਾ ਕੋਸ਼, ਲੱਗਿਆ ਜ਼ੋਰ, ਹੋ ਗਈ ਬੱਲੇ ਬੱਲੇ। ਵਾਹ ਓਏ ਮਾਖੇ ਵਾਲੀਆ, ਵਾਹ ਓਏ ਮਾਖੇ ਵਾਲੀਆ, ਵਾਹ ਓਏ ਮਾਖੇ ਵਾਲੀਆ। ਸਿਰੇ ਦਾ ਜਫਾ ਲਾ ਕੇ ਬੱਲੇ ਬੱਲੇ ਕਰਾਤੀ। ਵਾਹ ਸਖਤੀ ਖੇੜੇ ਵਾਲਿਆ, ਅੱਜ ਦਰਸ਼ਕ ਨੱਚਣ ਲਾ ਦਿੱਤੇ ਐ। ਚਰਨੀ ਕਬੱਡੀ ਪਾ ਰਿਹਾ।
ਲਾ ਚਰਨੀ, ਥੋੜਾ ਗਰਾਊਂਡ ਕਲੀਅਰ ਕਰ ਦਿਓ ਜੀ ਕਿਰਪਾ ਕਰਕੇ। ਖੇਡ ਮੈਦਾਨ ਨੂੰ ਥੋੜਾ ਕਲੀਅਰ ਕਰ ਦਈਏ, ਜਾਰੇ ਇਕੱਠ ਨਾ ਕਰੀਏ। ਸਵਾਂ ਤੋਂ ਲੈ ਕੇ ਪਾਣੀ ਦੀ ਸੇਵਾ ਕਰ ਰਿਹਾ ਡੀਸਾ ਅਲੀਕਾ ਤੇ ਬਾਪੂ ਮੱਖਣ ਸਿੰਘ ਜੀ, ਇਹਨਾਂ ਦਾ ਬਹੁਤ ਧੰਨਵਾਦ ਹੈ।
ਇੱਕ ਮਿੰਟ ਬਾਈ ਬੇਨਤੀ ਯਾਰ ਬਾਈ, ਆ ਜਿਹੜੇ ਤੇ ਛਾਲ ਲਿਆ ਬਾਈ ਯਾਰ, ਬਾਹਰ ਹੋ ਕੇ ਬਹਿ ਜਾ। ਰੈਫਰੀ ਅਜੇ ਉਂਗਲ ਨਹੀਂ ਖੜੀ ਕਰਦੇ, ਉਹ ਪਹਿਲਾਂ ਹੀ ਖੜੀ ਕਰਨਾ ਉਂਗਲ। ਕਮਾਲ ਆ ਯਾਰ, ਕਿੰਨੇ ਵਾਰੀ ਬੋਲਿਆ ਕੋਚ ਸਾਹਿਬ, ਇੱਕ ਜਾਣਾ ਖੜ ਜਾਓ, ਚਾਰ ਚਾਰ ਜਾਣੇ ਖੜੇ ਹੋ ਤੁਸੀਂ। ਆ ਦਰਸ਼ਕ ਵੇਖਣ ਆਇਆ ਤੁਹਾਨੂੰ ਯਾਰ, ਕਮਾਲ ਦੀ ਗੱਲ ਆ।
ਥੋੜਾ
ਇੱਕ ਦੋ ਤਿੰਨ ਜਾਣੇ ਖੜੇ ਹੋ ਤੁਸੀਂ।
ਰਾਮਾ ਸਾਹਿਬ ਗਰਾਊਂਡ ਕਲੀਅਰ ਕਰਾ ਦਈਏ, ਬੇਨਤੀ ਹੈ। ਤੋਂ ਬਾਅਦ ਰੇਡ ਬੰਦ ਕਰ ਦੇਣੀ ਆ ਬਾਈ, ਪਿੱਛੇ ਹੋ ਜਾਓ। ਛਾਉਣ ਵਾਲਾ ਥੋੜਾ ਪਿੱਛੇ ਹੋ ਜਾ ਨੌਜਵਾਨਾ। ਅਗਲੀ ਰੇਡ ਕਹਿੰਦੇ ਰੌਂਤੇ ਵਾਲਾ ਗੋਸ਼ਾ ਆ ਗਿਆ ਕਬੱਡੀ ਦੇ ਮੈਦਾਨ ਵਿੱਚ। ਗਰਾਵੜ ਵਾਲਾ ਤਿਆਰ ਹੈ ਸੰਨੀ ਮੇਰੇ ਮਿੱਤਰੋ। ਹਰਿਆਣੇ ਵਾਲੇ 4 ਦੇ 4 ਨੇ। ਸਾਡੇ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਸੈਕੰਡ ਪ੍ਰਾਈਜ਼ ਦਿੱਤਾ ਜਾਣਾ। ਅਵਤਾਰ ਸਿੱਧੂ ਭੀਰੇ ਬਰਾੜ ਹੋਰਾਂ ਦਾ ਧੰਨਵਾਦ ਹੈ, ਕੁਲਵਿੰਦਰ ਮੈਂਬਰ ਹੋਰਾਂ ਦਾ। ਆਉਂਦੇ ਸਾਲ ਕਹਿੰਦੇ ਜ਼ਿਲ੍ਹਾ ਪੱਧਰ ਦੇ ਦੋਨੇ ਨਾਮ ਜਿਹੜੇ ਅਨਾਉਂਸ ਹੋ ਗਏ ਐ। ਲਓ ਪਈ ਹੀ ਰੇਡ ਤੇ ਸੰਨੀ ਗਰਾਮੜ ਵਾਲਾ, ਇੱਥੇ ਰੱਖ, ਏ ਬੱਲੇ ਬੱਲੇ, ਲੱਗਿਆ ਜ਼ੋਰ। ਆ ਵਾਕਈ ਅੱਜ ਤੇ ਗੋਡਿਆਂ ਤੇ ਆਉਂਦੇ ਐ।
ਇੱਕ ਮਿੰਟ ਪ੍ਰਦਿਉਮਨ, ਇੱਕ ਮਿੰਟ। ਤੁਹਾਡੀ ਟੀਮ ਦੇ ਤਿੰਨ ਬੰਦੇ ਕੋਚ ਵਿੱਚ ਖੜੇ ਆ, ਦੱਸੋ ਯਾਰ ਕਿਉਂ ਨਹੀਂ ਬਹਿੰਦੇ ਬਾਹਰ ਜਾ ਕੇ? ਕੋਚ ਸਾਹਿਬ ਬਾਹਰ ਚਲੋ, ਤੁਹਾਡਾ ਹੱਕ ਹੀ ਨਹੀਂ ਆ ਗਰਾਊਂਡ 'ਚ। ਉੱਥੇ ਚਲੋ ਗਰਾਊਂਡ ਤੋਂ ਬਾਹਰ, ਰੇਡ ਨਹੀਂ ਪਾਉਣੀ ਬਾਈ ਯਾਰ। ਇੱਕ ਉਹ ਸ਼ਾਲ ਵਾਲਾ ਬਾਈ ਫਿਰਦਾ ਯਾਰ, ਪਾਣੀ ਸਾਡੇ ਬੰਦੇ ਕੇ ਪਿਆ ਦੇਣਗੇ ਬਾਈ ਯਾਰ, ਗੱਲ ਆ ਕੋਈ।
ਬਹਿ ਜਾਓ ਯਾਰ,
ਤਿੰਨ ਬੰਦੇ ਹੋ ਯਾਰ, ਕੋਸਾ ਬਾਹਰ ਚਲੋ ਪਲੀਜ਼। ਨਹੀਂ ਜੀ, ਬੇਨਤੀ ਹੈ ਸਾਡੀ, ਨਹੀਂ ਇਹ ਮਤਲਬ ਨਹੀਂ, ਤਿੰਨ ਤਿੰਨ ਜਾਣੇ ਖੜੇ ਹੋ ਵਿੱਚ ਯਾਰ ਤੁਸੀਂ।
ਬਹਿ ਜਾਓ ਮੇਰਾ ਵੀਰ, ਬਹਿ ਜਾਓ, ਆਖੇ ਲੱਗੀ ਹੈ ਕਿਰਪਾ ਕਰਕੇ। ਲਾ ਅਗਲੀ ਰੇਡ ਪ੍ਰਦਮਨ ਕਹਿੰਦੇ ਕਬੱਡੀ ਭਾਰਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਵਾਧਾ ਹੋਇਆ ਹੈ। ਜਾਫੀ ਚਾਰ ਤਿਆਰ ਬਰ ਤਿਆਰ ਨੇ। ਪਹਿਲਾਂ ਜਿਹੜੇ ਸਾਡੇ ਨਾਲ ਬੁਲਾਇਆ ਨਹੀਂ ਸੀ ਬੋਲਦੇ, ਹੁਣ ਰਹਿੰਦੇ ਆਈਡੀ ਤੋਂ ਨੰਬਰ ਸਾਡਾ ਤੋਲਦੇ। ਜਿਹੜੇ ਲੈਂਦੇ ਸੀ ਸਟਾਰਾਂ ਦੀਆਂ ਫੀਲਿੰਗਾਂ, ਉਹ ਸਾਰੇ ਝੱਗ ਵਾਂਗੂ ਪਾਤੇ ਆ। ਚਮਕੌਰ ਟਹਿਣਿਆ ਜਿਹੜੇ ਆਕੜਾਂ ਸੀ ਕਰਦੇ, ਉਹ ਬਾਈ ਬਾਈ ਕਹਿਣ ਲਾਤੇ ਆ। ਚਮਕੌਰ ਟਹਿਣਿਆ ਜਿਹੜੇ ਆਕੜਾਂ ਸੀ ਕਰਦੇ।
ਓਏ ਬਾਈ ਬਾਈ ਕਹਿਣ ਲਾਤੇ ਐ। ਚਰਨੀ ਹੈ ਰਾਏ ਧਰਾਣੇ ਦੀ ਧਰਤੀ ਦਾ, ਇਸ ਵੇਲੇ ਕਬੱਡੀ ਪਾਉਣ ਦੀ ਤਿਆਰੀ ਕਰਦਾ ਹੋਇਆ। ਗਰਾਵੜ ਵਾਲਾ ਸੰਨੀ ਇੱਕ ਕੰਨੀ ਤੇ ਆ ਕੇ ਖੜ ਗਿਆ। ਫਾਈਨਲ ਮੈਚ ਹੈ, ਰਾਏ ਧਰਾਣੇ ਵਾਲਾ ਚਰਨੀ ਕਬੱਡੀ ਪਾ ਰਿਹਾ ਹੈ। ਬੈਸਟਾਂ ਨੂੰ 11-11 ਹਜ਼ਾਰ ਦੇ ਕੇ ਵੱਡੇ ਸਨਮਾਨ। ਇਹ ਸੰਨੀ ਗਰਾਵੜ ਵਾਲਾ ਇਸ ਵੇਲੇ ਲਾ ਤਗੜਾ ਜੱਫਾ।
ਲਾ ਸੰਨੀ ਗਰਾਵੜ ਵਾਲਾ ਉਧਰ ਸਾਡੇ ਬੁੱਧਰਾਮ ਪ੍ਰਾਪਰਟੀ ਡੀਲਰ ਵੱਲੋਂ ਜੇਤੂ ਟੀਮ ਨੂੰ 1100 ਰੁਪਏ ਦੇ ਜਿਹੜੇ ਮਾਨ ਸਨਮਾਨ ਦਿੱਤੇ ਜਾਣੇ ਆ ਮੇਰੇ ਵੀਰੋ। ਅਗਲੀ ਰੇਡ ਪ੍ਰਦਮਨ ਨੇ ਪਾਤੀ ਹੈ।
ਅਰਸ਼ੂ ਵੱਲੋਂ ਸੰਨੀ ਲਈ ਬਹੁਤ ਸਾਰਾ ਮਾਣ ਪੁੱਜਦਾ ਹੋਇਆ ਹੈ। ਸੰਨੀ ਗਰਾਵੜ ਲਈ ਵੱਡੇ ਮਾਨ ਸਨਮਾਨ ਨੇ। ਬੇਨਤੀ ਯਾਰ, ਗਰਾਊਂਡ ਕਲੀਅਰ ਰੱਖਿਆ ਕਰੋ ਭਰਾ ਬਣ ਕੇ। ਪ੍ਰਦੁਮਨ ਫੇਰ ਆ ਗਿਆ, ਚਾਰ ਜਾਫੀ ਤਿਆਰ ਹੈ। ਲੈ ਵੀ ਕੋਟਲੀ ਵਾਲਿਆ, ਹੋ ਮੂਰੇ ਪ੍ਰਦੁਮਨ ਦੇ। ਦਰਸ਼ਕ ਦੇਖਣਾ ਚਾਹੁੰਦੇ ਆ ਵੀ ਕੋਟਲੀ ਵਾਲੇ ਦੀਆਂ ਬਾਹਾਂ 'ਚ ਕਿੰਨਾ ਕੁ ਜ਼ੋਰ ਹੈ। ਹੋ ਮੂਰੇ ਪਰ ਮਾਖੇ ਵਾਲੀਆ।
ਆ ਇੱਥੇ ਰੱਖ ਮਾਖੇ ਵਾਲੀਆ। ਇਹ ਸ਼ਰਮਾ ਪਰ ਪ੍ਰਦਮਨ ਹਰਿਆਣੇ ਵਾਲਾ ਭੱਜ ਗਿਆ। ਗੱਲਾਂ ਕਿਹੜੇ ਲੱਗਦੀਆਂ ਟਿਕਾਣੇ ਮੇਰੇ ਮਿੱਤਰੋ। ਲਾਡੀ ਸਾਊਂਡ ਵਾਲਾ ਬੇਅੰਤ ਬਾਈ ਵੀ ਆਇਆ ਹੋਇਆ ਹੈ। ਗੱਲਾਂ ਇਹ ਵੀ ਟਿਕਾਣੇ ਲਾਉਂਦੇ ਐ। ਦਸਮੇਸ਼ ਸਾਊਂਡ ਵਾਲੇ ਮਾਨ ਕਰਦੇ ਐ ਲਾਡੀ ਬਹਿਣੀਵਾਲ ਵਾਲੇ ਤੇ। ਆ ਕਹਿੰਦੇ ਚਰਨੀ ਹੈ ਰਾਏ ਧਰਾਣੇ ਵਾਲਾ। ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ, ਲੱਗਾ ਕੱਪ ਦਾ ਫੈਸਲਾ ਹੋਣ। ਦੇਖੋ ਜਾਫੀ ਖੜਨਗੇ ਵਾਂਗ ਪਹਾੜ ਬਣ ਕੇ, ਰੇਡਰ ਭੱਜਣਗੇ ਵਾਂਗਰਾ ਪਾਉਣ। ਦੇਖੋ ਇੱਕ ਪਾਸੇ ਚਰਨੀ ਰਾਏ ਧਰਾਣੇ ਵਾਲਾ ਤੇ ਸੰਨੀ ਗਰਾਵੜ ਵਾਲਾ ਇਸ ਵੇਲੇ ਬੱਲੇ ਬੱਲੇ ਕਰਾ ਗਿਆ। ਰਾਮਾ ਸਾਹਿਬ ਰੇਡ ਪੈਂਦੀ ਅਗਲੀ।
ਲਓ ਸਾਹਮਣੇ ਪ੍ਰਦਿਉਮਨ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮੈਚ ਬਹੁਤ ਤਕੜਾ ਹੈ। ਲੈ ਵੀ ਦਰਸ਼ਕੋ, ਇੱਕ ਤਾੜੀ ਜ਼ੋਰਦਾਰ ਮਾਰ ਦਈਏ, ਇਹਨਾਂ ਖਿਡਾਰੀਆਂ ਲਈ ਬੜਾ ਸਤਿਕਾਰ ਕਰੀਏ। ਪ੍ਰਦਿਉਮਨ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਹੈ। ਮਾਖੇ ਵਾਲੀਆ ਬਾਰ-ਬਾਰ ਹਮਲੇ ਬੋਲਦਾ ਹੈ। ਇੱਕ ਪਾਸੇ ਕੋਟਲੀ ਵਾਲਾ ਜੀਤ ਕੌਡੀ ਦੇ ਮੈਦਾਨ ਵਿੱਚ ਤਿਆਰ ਹੈ। ਹੁਣ ਦੇਖਦਾ ਵੀ ਕੌਣ ਵੱਧ ਕੇ ਕੋਸ਼ਿਸ਼ ਕਰੇਗਾ, ਪਰ ਸਾਹਮਣੇ ਪੁਆਇੰਟ ਰੇਡਰ ਦਾ।
ਲਾ ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਆ ਵੀ ਪ੍ਰਦਮਨ ਨੰਬਰ ਮਿਲ ਗਿਆ ਤੈਨੂੰ। ਮੈਚ ਸਮਾਪਤ।
ਲੈ ਵੀ ਸੰਨੀ 100 ਰੁਪਈਆ ਲੈ ਜਾ, ਗਰਾਵੜ ਵਾਲਾ ਸੰਨੀ ਅਰਸ਼ੂ ਵੱਲੋਂ ਆਇਆ।
ਫਾਸਟ ਦੀ ਟੀਮ ਆ ਗੱਡੀ ਖੇੜੀ ਤੇ ਸੈਕੰਡ ਕੋਟਲੀ। ਤਾੜੀਆਂ ਮਾਰ ਦੋ ਵੀ ਦੋਨੇ ਟੀਮਾਂ ਲਈ। ਔਰ ਪਹਿਲਾ ਨਾਮ 51,000 ਰਿੱਕੀ ਕੈਨੇਡਾ, ਗੁਰਪ੍ਰੀਤ ਕੈਨੇਡਾ ਤੇ ਸਾਡੇ ਸੰਦੀਪ ਕੈਨੇਡਾ ਵੱਲੋਂ। ਦੂਸਰਾ ਨਾਮ ਮਲਕੀਤ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਵੱਲੋਂ 41,000 ਦਿੱਤਾ ਜਾਣਾ। ਉਧਰ ਸਾਡੇ ਅਵਤਾਰ ਸਿੱਧੂ, ਬਾਈ ਨਵਦੀਪ ਬਰਾੜ, ਕੁਲਵਿੰਦਰ ਮੈਂਬਰ, ਜਿਹੜੇ ਭਰਾਵਾਂ ਦੀ ਯਾਰੀ ਹੈ ਕਹਿੰਦੇ ਫੱਟੇ ਤੇ ਜਿਹੜੇ ਕਿੱਲ ਵਰਗੀ ਮੇਰੇ ਵੀਰੋ।
ਉਧਰ
ਆਉਂਦੇ ਸਾਲ ਜ਼ਿਲ੍ਹਾ ਪੱਧਰ ਦਾ ਪਹਿਲਾ ਤੇ ਦੂਸਰਾ ਨਾਮ ਇਹਨਾਂ ਵੀਰਾਂ ਵੱਲੋਂ ਹੋਵੇਗਾ।
ਇਧਰ ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ, 10 ਰੇਡਾਂ ਪਾਈਆਂ ਪ੍ਰਦਿਉਮਨ ਨੇ, 8 ਨੰਬਰ ਲਏ ਆ। ਪ੍ਰਦਿਉਮਨ ਅਲੀਕਾ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਹੈ। ਮਾਖੀ ਵਾਲੇ ਸ਼ਰਮੇ ਦੇ 8 ਟੱਚ ਤੇ 3 ਜੱਫੇ ਤੇ ਸਨੀ ਗਰਾਵੜ ਵਾਲੇ ਦੇ 8 ਟੱਚ ਤੇ 3 ਜੱਫੇ। ਇਹ ਜੁਆਇੰਟ ਜਾਫੀ ਹੈ ਸਨੀ ਗਰਾਵੜ ਤੇ ਸ਼ਰਮਾ ਮਾਖੇ ਵਾਲੀਆ।
ਇਧਰ ਸਾਡਾ ਇੰਦਰਜੀਤ ਪੰਜਾਬ ਪੁਲਿਸ ਸੀਆਈ ਸਟਾਫ ਬਹੁਤ ਸਾਰਾ ਮਾਣ 500 ਦਾ ਬੋਲਾਂ ਦੇ ਲਈ ਕਰਦਾ ਹੈ।
ਸੋ ਬਹੁਤ ਵੱਡਾ ਧੰਨਵਾਦ।